ਅਸੀਂ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ ਤੁਰ ਕੇ ਹੁਣ ਹਾਂਡੀ ਸਾਹਿਬ ਗੁਰਦੁਆਰਾ ਸਾਹਿਬ ਆ ਗਏ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ 7 ਸਾਲ ਦੀ ਉਮਰ ਵਿੱਚ ਰਾਤ ਕੱਟੀ ਸੀ। ਜਦੋਂ ਉਹਨਾਂ ਨੂੰ Punjab ਤੋਂ ਸੁਨੇਹਾ ਆਇਆ ਵੀ ਤੁਸੀਂ Punjab ਆ ਜਾਓ, ਤਾਂ ਉਹ ਪਟਨਾ ਸਾਹਿਬ ਤੋਂ ਤੁਰੇ, ਤਾਂ ਇੱਥੇ ਆ ਕੇ ਉਹਨਾਂ ਨੂੰ ਰਾਤ ਪੈ ਗਈ। ਉਹਨਾਂ ਨਾਲ ਕਾਫੀ ਸੰਗਤ ਸੀ। ਇੱਥੇ ਇੱਕ ਮਾਤਾ ਜੀ ਹੁੰਦੇ ਸਨ, ਉਹ ਘਰੋਂ ਗਰੀਬ ਸੀ ਤੇ ਉਹਨਾਂ ਨੇ ਕਿਹਾ ਵੀ ਮੇਰੇ ਕੋਲੇ ਇੰਨੀ ਸੰਗਤ ਨੂੰ ਛਕਾਉਣ ਖਾਤਰ ਕੁਛ ਹੈ ਤਾਂ ਹੈ ਨਹੀਂ, ਇੱਕ ਹਾਂਡੀ ਵਿੱਚ ਇਕੱਲੀ ਖਿਚੜੀ ਪਈ ਆ। ਤਾਂ ਗੁਰੂ ਸਾਹਿਬ ਨੇ ਕਿਹਾ ਵੀ ਉਹੀ ਵਰਤਾ ਦਿਓ। ਉਹ ਵਰਤਾਉਣ ਲੱਗ ਗਏ ਤੇ ਕਹਿੰਦੇ ਆ ਵੀ ਸਾਰੀ ਸੰਗਤ ਨੇ ਖਿਚੜੀ ਛਕ ਲਈ, ਪਰ ਖਿਚੜੀ ਨਹੀਂ ਮੁੱਕੀ। ਤੇ ਗੁਰੂ ਸਾਹਿਬ ਨੇ ਲਾਸਟ ਵਿੱਚ ਕਿਹਾ ਵੀ ਮਾਤਾ ਜੀ, ਹੁਣ ਜਾ ਕੇ ਤੁਸੀਂ ਆਪਣੀ ਹਾਂਡੀ ਦੇਖੋ। ਤਾਂ ਉਹਨਾਂ ਨੇ ਹਾਂਡੀ ਦੇਖੀ ਤਾਂ ਖਿਚੜੀ ਪਈ ਸੀ। ਤਾਂ ਜਾਂਦੇ ਜਾਂਦੇ ਗੁਰੂ ਸਾਹਿਬ ਇੱਥੇ ਆਪਣੇ ਇੱਕ ਪੈਰਾਂ ਦੇ ਨਿਸ਼ਾਨ ਵੀ ਛੱਡ ਗਏ ਸੀਗੇ, ਜੋ ਅੰਦਰ ਦਰਬਾਰ ਸਾਹਿਬ 'ਚ ਪਏ ਨੇ। ਤੇ ਹੁਣ ਅਸੀਂ ਇੱਥੋਂ ਬਸ ਤੁਰਨ ਹੀ ਲੱਗੇ ਹਾਂ, ਸ਼ਾਇਦ ਪ੍ਰਸ਼ਾਦਾ ਛਕੀਏ ਇੱਥੇ, ਤੇ ਨਹੀਂ ਤਾਂ ਸਿੱਧੇ ਹੀ ਤੁਰ ਪਾਂਗੇ ਤੇ ਫਿਰ ਗੁਰੂ ਕੇ ਬਾਗ ਜਾਣਾ। ਇਹਦੇ ਨਾਲ ਹੀ ਗੰਗਾ ਨਦੀ ਵਹਿੰਦੀ ਹੈ ਗੁਰਦੁਆਰਾ ਸਾਹਿਬ ਦੇ ਨਾਲ ਨਾਲ। ਤੇ ਹੁਣ ਟੇਕਦੇ ਹਾਂ ਮੱਥਾ, ਉਦੋਂ ਬਾਅਦ ਜਾਵਾਂਗੇ ਉੱਧਰ। ਅਸੀਂ ਹੁਣ ਪਹੁੰਚ ਗਏ ਗੁਰੂ ਕਾ ਬਾਗ। ਫਿਰ ਸੰਗਤ ਇਸ ਤੋਂ ਬਾਅਦ ਕਿੱਥੇ ਜਾਣਾ?
ਇਹਦੇ ਬਾਅਦ ਜਾਵਾਂਗੇ ਸੀਤਲ ਕੁੰਡ ਜੀ।
ਜੈ ਬਾਬਿਆਂ ਦੀ।
ਮੱਥਾ ਟੇਕ ਕੇ ਫਿਰ ਸੀਤਲ ਕੁੰਡ ਨੂੰ ਤੁਰਦੇ ਹਾਂ।
ਸੀਤਲ ਕੁੰਡ ਸੰਗਤ ਜਾਊਗੀ,
ਫਿਰ ਜਾਵਾਂਗੇ hazur sahib ਜੀ। ਬਾਕੀ ਅੰਦਰ ਅਸੀਂ ਬਾਬਾ ਜੀ ਨੂੰ ਪੁੱਛਦੇ ਹਾਂ ਵੀ ਇਹਦਾ ਇਤਿਹਾਸ।
ਇਹ ਪਵਿੱਤਰ ਪਾਵਨ ਸਥਾਨ ਗੁਰਦੁਆਰੇ ਦਾ ਨਾਂ ਗੁਰੂ ਕਾ ਬਾਗ ਹੈ। ਇੱਕ ਸਮੇਂ ਇਹ ਬਾਗ ਨਵਾਬ ਰਹੀਮ ਬਖਸ਼ ਕਰੀਮ ਬਖਸ਼ ਦਾ ਬਾਗ ਹੋਇਆ ਕਰਦਾ ਸੀ। ਇੱਕ ਦਿਨ ਸਾਧੂ ਮਹਾਤਮਾ ਇਸ ਬਾਗ ਦੇ ਵਿੱਚੋਂ ਗੁਜ਼ਰ ਰਿਹਾ ਸੀ ਤੇ ਮਾਲੀ ਦੇ ਕੋਲੋਂ ਫਲ ਮੰਗਿਆ। ਮਾਲੀ ਨੇ ਫਲ ਦੇਣ ਤੋਂ ਇਨਕਾਰ ਕਰ ਦਿੱਤਾ। ਸਾਧੂ ਮਹਾਤਮਾ ਨੇ ਗੁੱਸੇ 'ਚ ਆ ਕੇ ਸਰਾਪ ਦੇ ਕੇ ਬਾਗ ਨੂੰ ਸੁਕਾ ਦਿੱਤਾ। ਮਾਲੀ ਜਿਹੜਾ ਬੂਟਾ ਲਾਇਆ ਕਰੇ ਸੁੱਕ ਜਾਇਆ ਕਰੇ, ਹਰਿਆ ਨਾ ਹੋਵੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਬਾਬਾ ਬਕਾਲੇ ਤੋਂ ਚੱਲਕਰ ਪਰਿਵਾਰ ਸਮੇਤ ਸਿੱਖੀ ਧਰਮ ਦਾ ਪ੍ਰਚਾਰ ਕਰਦੇ ਹੋਏ ਪਟਨੇ ਸ਼ਹਿਰ ਦੇ ਵਿੱਚ ਗੁਰਦੁਆਰਾ ਗਊ ਘਾਟ ਪਹੁੰਚੇ। ਬਰਸਾਤਾਂ ਦੇ ਦਿਨ ਸਨ, ਇਸ ਕਰਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਚੌਮਾਸਾ ਇੱਥੇ ਹੀ ਕੱਟਿਆ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣੇ ਸਾਰੇ ਪਰਿਵਾਰ ਨੂੰ ਇੱਥੇ ਪਟਨਾ ਸਾਹਿਬ ਛੱਡ ਕੇ ਆਪ ਸਿੱਖੀ ਧਰਮ ਦਾ ਪ੍ਰਚਾਰ ਕਰਨ ਵਾਸਤੇ ਅਸਾਮ ਚਲੇ ਗਏ। ਕੁਝ ਦਿਨਾਂ ਬਾਅਦ 22 ਦਸੰਬਰ 1666 ਈਸਵੀ ਪੋਹ ਸੁਦੀ ਸੱਤਵੀਂ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅਵਤਾਰ ਪ੍ਰਕਾਸ਼ ਪਟਨੇ ਦੇ ਵਿੱਚ ਹੋਇਆ। ਬਚਪਨ ਦਾ ਨਾਂ ਸੀ ਬਾਲਾ ਪ੍ਰੀਤਮ ਗੋਬਿੰਦ ਰਾਏ। ਇਹ ਖੁਸ਼ੀ ਦਾ ਖਬਰ ਭਾਈ ਦਿਆਲ ਦਾਸ ਜੀ ਜਾ ਕੇ ਅਸਾਮ ਪਹੁੰਚਾਈ ਗੁਰੂ ਜੀ ਨੂੰ, ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਹੁਤ ਖੁਸ਼ੀਆਂ ਮਨਾਈਆਂ, ਗਰੀਬਾਂ ਨੂੰ ਬਹੁਤ ਦਾਨ ਪੁੰਨ ਕੀਤੇ। ਜਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਸਾਮ ਤੋਂ Punjab ਅਨੰਦਪੁਰ ਸਾਹਿਬ ਜਾਣ ਲੱਗੇ, ਇਸ ਪਾਵਨ ਧਰਤੀ ਤੇ ਚਰਨ ਪਾਏ। ਚਰਨ ਪੈਂਦਿਆਂ ਹੀ ਬਾਗ ਇਹ ਹਰਾ ਭਰਾ ਹੋ ਗਿਆ, ਜੋ ਸਾਧੂ ਮਹਾਤਮਾ ਨੇ ਸ਼ਰਾਪ ਦੇ ਕੇ ਬਾਗ ਨੂੰ ਸੁਕਾ ਦਿੱਤਾ ਸੀ। ਜਿਸ ਦਿਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਬਾਗ ਦੇ ਵਿੱਚ ਚਰਨ ਪਾਏ ਸਨ, ਬੈਸਾਖ ਸੁਦੀ ਸੱਤਵੀਂ ਦਾ ਸ਼ੁਭ ਦਿਹਾੜਾ ਸੀ। ਇਸ ਬਾਗ ਦੇ ਮਾਲੀ ਨੇ ਜਾ ਕੇ ਆਪਣੇ ਨਵਾਬ ਨੂੰ ਦੱਸਿਆ ਕਿ ਆਪ ਜੀ ਦਾ ਕਈ ਸਾਲਾਂ ਤੋਂ ਇਹ ਬਾਗ ਸੁੱਕਾ ਹੋਇਆ ਸੀ ਤੇ ਕੋਈ ਸੰਤ ਮਹਾਂਪੁਰਸ਼ ਆ ਕੇ ਇਸ ਬਾਗ ਦੇ ਵਿੱਚ ਬੈਠੇ ਹਨ, ਉਹਨਾਂ ਦੇ ਆਉਣ ਕਰਕੇ ਇਹ ਬਾਗ ਹਰਾ ਭਰਾ ਹੋ ਗਿਆ। ਜੋ ਸਾਧੂ ਇਹ ਬਾਗ ਹਰਾ ਭਰਾ ਹੋ ਗਿਆ। ਇਹ ਗੱਲ ਸੁਣ ਕਰਕੇ ਨਵਾਬ ਨੇ ਅੰਮ੍ਰਿਤ ਵੇਲੇ ਆ ਕਰਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਏ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਸ ਵੇਲੇ ਨਿੰਮ ਦੇ ਦਾਤਨ ਕਰ ਰਹੇ ਸਨ। ਨਿੰਮ ਦੇ ਦਾਤਨ ਕਰਕੇ ਜ਼ਮੀਨ ਵਿੱਚ ਗੱਡ ਦਿੱਤੇ, ਵਿੱਚ ਸਰਬ ਲੋਹ ਦਾ ਕੜਾ ਪਾਇਆ। ਕੜਾ ਪਾ ਕੇ ਬਚਨ ਕੀਤੇ ਨੇ, ਜਦੋਂ ਦੇਸ਼ ਦਾ ਬਟਵਾਰਾ ਹੋਏਗਾ, ਪੇਸ਼ਾਵਰ ਤੋਂ ਜਦੋਂ ਸੰਗਤਾਂ ਆਉਣਗੀਆਂ ਦਰਸ਼ਨ ਵਾਸਤੇ, ਇਹ ਟਾਹਣ ਟੁੱਟੇਗੀ ਤੇ ਕੜਾ ਨਿਕਲ ਜਾਏਗਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਬਚਨ ਪੂਰੇ ਹੋਏ। ਜਦੋਂ ਦੇਸ਼ ਦਾ ਬਟਵਾਰਾ ਹੋਇਆ, ਪੇਸ਼ਾਵਰ ਤੋਂ ਜਦੋਂ ਸੰਗਤਾਂ ਆਈਆਂ ਦਰਸ਼ਨ ਵਾਸਤੇ, ਇਹ ਟਾਹਣੀ ਟੁੱਟੀ ਤੇ ਕੜਾ ਨਿਕਲਿਆ। ਆਪ ਜੀ ਦਰਸ਼ਨ ਕਰੋਗੇ ਸਾਹਮਣੇ ਪਿੱਤਲ ਵਾਲੇ ਬਾਕਸ ਵਿੱਚ, ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਿੰਮ ਦੇ ਦਾਤਨ ਕਰਕੇ ਜ਼ਮੀਨ ਵਿੱਚ ਗੱਡੇ ਸਨ, ਉਹ ਬਾਹਰ ਨਿੰਮ ਦਾ ਦਰਖਤ ਹੈ, ਆਪ ਜੀ ਦਰਸ਼ਨ ਕਰੋਗੇ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿਸ ਦਰਖਤ ਦੇ ਥੱਲੇ ਆ ਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਬਾਗ ਦੇ ਵਿੱਚ ਬੈਠੇ ਸਨ, ਇਮਲੀ ਦਾ ਬੂਟਾ ਦਰਖਤ ਸੀ, ਕੁਝ ਸਮਾਂ ਪਹਿਲਾਂ ਡਿੱਗ ਪਿਆ ਤੇ ਉਹਨਾਂ ਦਾ ਇੱਕ ਡਾਲ ਸਾਹਮਣੇ ਦਰਸ਼ਨ ਵਾਸਤੇ ਪਈ ਹੈ। ਆਪ ਜੀ ਦਰਸ਼ਨ ਕਰੋਗੇ ਸਾਹਮਣੇ ਸ਼ੀਸ਼ੇ 'ਚ। ਨਵਾਬ ਰਹੀਮ ਬਖਸ਼, ਕਰੀਮ ਬਖਸ਼ ਦੋਨੇ ਭਰਾ ਚੱਲ ਕਰਕੇ ਆਏ, ਗੁਰੂ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਵਾਬ ਨੂੰ ਪੁੱਛਿਆ, ਇਹ ਕਿਸ ਦਾ ਬਾਗ ਹੈ? ਨਵਾਬ ਨੇ ਜਵਾਬ ਦਿੱਤਾ, ਇਹ ਗੁਰੂ ਕਾ ਬਾਗ ਹੈ, ਇਹ ਆਪ ਜੀ ਦਾ ਬਾਗ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਇੱਕ ਵਾਰੀ ਨਹੀਂ, ਤਿੰਨ ਵਾਰੀ ਪੁੱਛੇ ਨੇ, ਇਹ ਕਿਸ ਦਾ ਬਾਗ ਹੈ? ਨਵਾਬ ਨੇ ਤਿੰਨੇ ਵਾਰੀ ਜਵਾਬ ਦਿੱਤਾ, ਇਹ ਗੁਰੂ ਕਾ ਬਾਗ ਹੈ, ਇਹ ਆਪ ਜੀ ਦਾ ਬਾਗ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨਵਾਬ ਨੂੰ ਕਿਹਾ ਕਿ ਗੁਰੂ ਕੇ ਬਾਗ ਦੇ ਜਿੰਨੀ ਜ਼ਮੀਨ ਹੈ, ਚਾਰੇ ਪਾਸੇ ਚਾਰ ਦੀਵਾਰੀ ਕੰਧ ਕਰਾ ਦਿਓ, ਤਾਂ ਕਿ ਕੱਲ੍ਹ ਨੂੰ ਤੁਹਾਡਾ ਕੋਈ ਔਲਾਦ ਪਰਿਵਾਰ ਦੇ ਵਿੱਚੋਂ ਲੜਾਈ ਝਗੜਾ ਨਾ ਕਰੇ। ਨਵਾਬ ਨੇ ਜ਼ਮੀਨ ਦੀ ਚਾਰੇ ਪਾਸੇ ਚਾਰ ਦੀਵਾਰੀ ਕੰਧ ਕਰਾ ਕੇ ਇਹ ਜਗ੍ਹਾ ਗੁਰੂ ਜੀ ਨੂੰ ਸੌਂਪ ਦਿੱਤੀ। ਬੇਨਤੀ ਕੀਤੀ, ਮਹਾਰਾਜ, ਸਾਡੇ ਬੇਗਮ ਨੂੰ ਕੁਸ਼ਟ ਰੋਗ ਹੈ, ਕੋੜ੍ਹ ਦਾ ਬਿਮਾਰੀ, ਉਹ ਚੱਲ ਫਿਰ ਨਹੀਂ ਸਕਦੇ, ਆਪ ਜੀ ਕਿਰਪਾ ਕਰੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨਵਾਬ ਨੂੰ ਕਿਹਾ ਕਿ ਆਪਣੇ ਬੇਗਮ ਨੂੰ ਇਸ ਬਾਗ ਦੇ ਵਿੱਚ ਲਿਆਓ, ਖੂਹ ਦੇ ਜਲ ਨਾਲ ਇਸ਼ਨਾਨ ਕਰਾਓ, ਸਾਰੇ ਦੁੱਖ ਕਲੇਸ਼ ਬਿਮਾਰੀ ਦੂਰ ਹੋ ਜਾਣਗੇ।
ਨਵਾਬ ਨੇ ਅੰਮ੍ਰਿਤ ਵੇਲੇ ਬੇਗਮ ਨੂੰ ਲੈ ਕੇ ਇਸ ਬਾਗ ਦੇ ਵਿੱਚ ਆਏ, ਉਸ ਖੂਹ ਦੇ ਜਲ ਨਾਲ ਇਸ਼ਨਾਨ ਕਰਾਇਆ। ਇਸ਼ਨਾਨ ਕਰਦਿਆਂ ਸਾਰਾ ਦੁੱਖ, ਕਲੇਸ਼, ਬਿਮਾਰੀ ਸਾਰੇ ਦੂਰ ਹੋ ਗਏ। ਚੱਲ ਕਰਕੇ ਆਏ, ਗੁਰੂ ਜੀ ਦੇ ਚਰਨਾਂ 'ਚ ਮੱਥਾ ਟੇਕਿਆ, ਸ਼ੁਕਰਾਨਾ ਕੀਤਾ ਗੁਰੂ ਜੀ ਦੇ, ਮਹਾਰਾਜ ਜੀ, ਆਪ ਜੀ ਦੀ ਬਹੁਤ ਕਿਰਪਾ ਹੋਈ, ਸਾਡੇ ਘਰ ਕੋਈ ਪੁੱਤਰ ਨਹੀਂ ਹੈ, ਕੋਈ ਔਲਾਦ ਨਹੀਂ, ਆਪ ਜੀ ਕਿਰਪਾ ਬਖਸ਼ਿਸ਼ ਕਰੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਉਸ ਖੂਹ ਨੂੰ ਵਰ ਦਿੱਤੇ ਨੇ, ਸੁੱਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਏ, ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਜੋ ਵੀ ਮਾਈ ਭਾਈ ਸਰਧਾ ਪ੍ਰੇਮ ਨਾਲ ਇੱਥੇ ਆ ਕੇ ਸਤਵੀਂ ਵਾਲੇ ਦਿਨ ਇਸ਼ਨਾਨ ਕਰਿਆ ਕਰੇਗਾ, ਉਹਨਾਂ ਦੇ ਸਾਰੇ ਦੁੱਖ, ਕਲੇਸ਼, ਬਿਮਾਰੀ ਦੂਰ ਹੋ ਜਾਣਗੇ। ਜਿਹੜੇ 12 ਸਤਵੀਂ ਆ ਕੇ ਇੱਥੇ ਇਸ਼ਨਾਨ ਕਰਦੇ ਹਨ, ਉਹਨਾਂ ਦੇ ਘਰ ਪੁੱਤਰ ਔਲਾਦ ਦੀ ਪ੍ਰਾਪਤੀ ਹੁੰਦੀ ਹੈ ਤੇ ਨਾਮਦਾਨ ਇਸ਼ਨਾਨ ਇੱਥੇ ਪ੍ਰਾਪਤ ਹੁੰਦਾ ਹੈ ਤੇ ਮਨੋਕਾਮਨਾਵਾਂ ਪੂਰਨ ਹੁੰਦੀਆਂ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਟਨੇ ਦੇ ਵਿੱਚ 4.5 ਸਾਲ ਦੇ ਹੋ ਗਏ ਹਨ। ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਪਟਨੇ ਦੇ ਸਾਰੇ ਸਮੂਹ ਸਾਧ ਸੰਗਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਾਲਕੀ ਦੇ ਵਿੱਚ ਬਿਠਾ ਕੇ ਇਸੇ ਬਾਗ ਦੇ ਵਿੱਚ ਲਿਆਏ ਸਨ। ਪਿਤਾ ਤੇ ਪੁੱਤਰ ਦਾ ਪਹਿਲੇ ਮਿਲਾਪ ਇਸੇ ਬਾਗ ਦੇ ਵਿੱਚ ਹੋਇਆ ਸੀ। ਉਹਨਾਂ ਦਾ ਯਾਦਗਾਰ ਨਿਸ਼ਾਨੀ ਗੁਰਦੁਆਰਾ ਗੁਰੂ ਕਾ ਬਾਗ ਬਣਿਆ ਹੈ ਤੇ ਨਾਮਦਾਨ ਇਸ਼ਨਾਨ ਇੱਥੇ ਪ੍ਰਾਪਤ ਹੁੰਦਾ ਹੈ। ਮਨੋਕਾਮਨਾਵਾਂ ਪੂਰਨ ਹੋਣ ਤੋਂ ਬਾਅਦ ਕੋਈ ਆ ਕੇ ਇੱਥੇ ਅਖੰਡ ਪਾਠ ਕਰਾਉਂਦੇ ਨੇ, ਕੋਈ ਗੁਰੂ ਕੇ ਲੰਗਰ ਕਰਾਉਂਦੇ ਨੇ, ਕੋਈ ਬੂਟੇ ਲਗਾ ਕੇ ਜਾਂਦੇ ਨੇ। ਜੋ ਸਰਧਾ ਹੁੰਦੀ ਹੈ, ਆ ਕੇ ਦੁਬਾਰਾ ਸ਼ੁਕਰਾਨਾ ਕਰਦੇ ਨੇ, ਗੁਰੂ ਘਰ ਦੀ ਸੇਵਾ ਕਰਕੇ ਜਾਂਦੇ ਨੇ। ਇੱਥੋਂ ਦਾ ਇਤਿਹਾਸ ਹੈ। ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਦੇ ਨਾਲ ਹੀ ਇੱਧਰਲੀ ਸਾਈਡ ਬਾਗ ਆ ਜਾਂਦਾ ਗਾ ਖੱਬੇ ਪਾਸੇ ਜਦੋਂ ਆਪਾਂ ਅੰਦਰ ਐਂਟਰ ਹੁੰਦੇ ਹਾਂ। ਤੇ ਇੱਥੇ ਬੂਟੇ ਲੱਗਦੇ ਜਦੋਂ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਥੇ ਬੂਟਾ ਲਗਾ ਜਾਂਦੇ ਆ ਲੋਕ। ਆਹ ਦੇਖ ਲਓ, ਇੱਥੇ ਅਨੇਕਾਂ ਹੀ ਬੂਟੇ ਲੱਗੇ ਹੋਏ ਨੇਗੇ। ਅਸੀਂ ਅੰਦਰ ਦਰਬਾਰ ਸਾਹਿਬ 'ਚ ਮੱਥਾ ਵੀ ਟੇਕ ਲਿਆ ਤੇ ਉੱਥੇ ਬਾਬਾ ਜੀ ਨੇ ਇਤਿਹਾਸ ਵੀ ਸੁਣਾਤਾ। ਤੇ ਬਸ ਹੁਣ ਅਸੀਂ ਤੁਰਦੇ ਹਾਂ ਸੀਤਲ ਕੁੰਡ ਨੂੰ, ਤੇ ਉੱਥੋਂ ਦਾ ਰਸਤਾ ਇੱਥੋਂ 93 ਕਿਲੋਮੀਟਰ ਬਾਟ ਦੂਰੀ ਤੇ ਆ। ਤੇ ਉਦੋਂ ਬਾਅਦ ਅਸੀਂ hazur sahib ਨੂੰ ਚੱਲਾਂਗੇ। ਹੋ ਸਕਦਾ ਇੱਥੋਂ 6 ਵੱਜ ਹੀ ਜਾਣ ਸਾਨੂੰ ਆਥਣ ਦੇ ਤੁਰਦੇ ਤੁਰਦੇ। ਮਿੱਤਰੋ, ਅਸੀਂ ਤੋਂ ਪਹਿਲਾਂ 25 ਤੋਂ 30 ਟੋਲ ਪਲਾਜ਼ੇ ਤਾਂ ਲੰਘਿਆ ਏ। ਆ ਫੌਜੀ ਵਾਲੇ ਕਾਰਡ ਕਰਕੇ ਸਾਡੀ ਬਹੁਤ ਬਚਤ ਹੋਈ ਜਾਂਦੀ ਆ। ਦੇਖਦੇ ਆ ਵੀ ਇਹ ਲੰਘਾਉਂਦੇ ਆ ਕਿ ਨਹੀਂ। ਲੰਘ ਗਏ ਜੀ, ਖੋਲਤਾ ਬਾਰਡਰ।
ਹੁਣ ਅਸੀਂ ਗੁਰੂ ਕੇ ਬਾਗ ਤੋਂ ਸਫ਼ਰ ਕਰਦੇ ਹੋਏ ਸੀਤਲ ਕੁੰਡ ਆ ਗਏ, ਗੁਰਦੁਆਰਾ ਸਾਹਿਬ ਸੀਤਲ ਕੁੰਡ। ਗੁਰਦੁਆਰਾ ਸੀਤਲ ਕੁੰਡ ਦਾ ਇਤਿਹਾਸ ਹੈ। ਇੱਥੇ ਗੁਰੂ ਨਾਨਕ ਦੇਵ ਜੀ ਜਦੋਂ ਪਹਿਲੀ ਉਦਾਸੀ ਵੇਲੇ ਤੁਰੇ ਨਾ ਤਾਂ ਉਦੋਂ ਇੱਥੇ ਆਏ ਸੀਗੇ। ਤੇ ਗੁਰੂ ਨਾਨਕ ਦੇਵ ਜੀ ਦੇ ਆਉਣ ਤੋਂ ਪਹਿਲਾਂ ਇੱਥੇ 22 ਕੁੰਡ ਸੀਗੇ, ਹੁਣ ਵੀ 22 ਆ ਕੁੰਡ ਤਾਂ, ਪਰ ਬਾਈਆਂ ਦੇ ਬਾਈਆਂ ਕੁੰਡਾਂ ਦਾ ਜਿਹੜਾ ਪਾਣੀ ਸੀਗਾ ਉਹ ਗਰਮ ਸੀਗਾ ਪਾਣੀ। ਤੇ ਇੱਥੇ ਗੁਰੂ ਮਹਾਰਾਜ ਦੇ ਬਚਨ ਹੋਇਆ ਗੁਰੂ ਨਾਨਕ ਦੇਵ ਜੀ ਦੇ, ਤੇ ਉਹਨਾਂ ਨੇ ਬਚਨ ਕੀਤੇ ਕਿ ਸਹਿ ਸੁਭਾਅ ਬਚਨ ਕੀਤੇ ਵੀ ਇਹ ਕੁੰਡ ਦਾ ਪਾਣੀ ਤੁਹਾਨੂੰ ਹਮੇਸ਼ਾ ਠੰਡਾ ਹੀ ਮਿਲੂਗਾ। ਤਾਂ ਅੱਜ ਤੱਕ ਹੁਣ ਵੀ ਦੱਸਦੇ ਆ ਵੀ ਇਹਦਾ ਇਤਿਹਾਸ ਤੋਂ ਬਾਅਦ ਜਦੋਂ ਗੁਰੂ ਨਾਨਕ ਦੇਵ ਜੀ ਆਏ, ਉਹ ਤੋਂ ਬਾਅਦ ਇਹ ਇਕੱਲੀ ਆਹ ਕੁੰਡ ਦਾ ਪਾਣੀ ਹੀ ਠੰਡਾ ਮਿਲਦਾ ਗਾ, ਤੇ ਦੂਜੇ ਜਿਹੜੇ 21 ਕੁੰਡ ਰਹਿ ਗਏ ਉਹਨਾਂ ਦਾ ਪਾਣੀ ਹਲੇ ਵੀ ਗਰਮ ਹੀ ਆ। ਤੇ ਇੱਧਰ ਆ ਗੁਰਦੁਆਰਾ ਸਾਹਿਬ ਆ ਗਿਆ। ਇਹ ਬਹੁਤ ਜੱਦੋ ਜਹਿਦ ਨਾਲ ਬਣਿਆ। ਬਾਬਾ ਜੀ ਸਾਨੂੰ ਦੱਸ ਰਹੇ ਸੀਗੇ ਵੀ ਇੱਕ ਫੌਜੀ ਸਿੰਘ ਸੀਗਾ ਆਪਣੇ Punjab ਦੇ, ਤੇ ਉਹਨਾਂ ਨੇ ਆਪਦੀ ਮਤਲਬ 50 ਤੋਂ 60 ਸਾਲ ਉਮਰ ਇੱਥੇ ਲੱਗ ਗਈ ਉਹਨਾਂ ਦੀ। 2016 ਚ ਖਣੀ 18 ਚ ਉਹਨਾਂ ਦੀ ਡੈਥ ਹੁੰਦੀ ਆ। ਤੇ ਗੁਰਦੁਆਰਾ ਸਾਹਿਬ ਉਦੋਂ ਬਾਅਦ ਬਣਿਆ, ਨਿਵਾਸ ਵੀ ਤੇ ਇੱਧਰ ਆ ਗੁਰਦੁਆਰਾ ਸਾਹਿਬ ਵੀ। ਇਹਦੀ ਦੂਜੀ ਮੰਜ਼ਲ ਤੇ ਪ੍ਰਕਾਸ਼ ਆ ਤੇ ਪਹਿਲੀ ਮੰਜ਼ਲ ਤੇ ਲੰਗਰ ਹਾਲ ਆ, ਥੱਲੇ ਪਾਰਕਿੰਗ ਬਣ ਗਈ ਜੀ। ਇਹਦੇ ਗੁਰਦੁਆਰਾ ਸਾਹਿਬ ਕੋਲੇ 1.25 ਏਕੜ ਜ਼ਮੀਨ ਆ ਗਈ। ਤੇ ਉਹ ਬਾਬਾ ਜੀ ਦੱਸ ਰਹੇ ਸੀਗੇ ਵੀ ਇਹਨਾਂ ਤੇ ਬਹੁਤ ਮਿਹਨਤ ਹੋਈ ਉਹਨਾਂ ਦੀ, ਪਰ ਬਣਿਆ ਚਲੋ ਉਹਨਾਂ ਦੇ ਹੁੰਦੇ ਤਾਂ ਨਹੀਂ ਬਣਿਆ, ਪਰ ਉਹਨਾਂ ਦੀ ਰਹਿਨੁਮਾਈ ਕਰਕੇ ਬਣ ਗਿਆ ਇਹ, ਨਹੀਂ ਤਾਂ ਹੋ ਸਕਦਾ ਸੀ ਰਹਿ ਜਾਂਦਾ ਇਹ। ਤੇ ਹੁਣ ਇਹ ਪਟਨਾ ਸਾਹਿਬ ਜਿਹੜੀ ਕਮੇਟੀ ਆ ਗੁਰਦੁਆਰਾ ਹਰਿਮੰਦਰ ਪਟਨਾ ਸਾਹਿਬ, ਤਾਂ ਉਹਦੇ ਅੰਡਰ ਆ ਜਾਂਦਾ ਹੈਗਾ। ਤੇ ਬਾਕੀ ਤੁਹਾਨੂੰ ਦੱਸਦੇ ਹਾਂ ਗੱਲਬਾਤ, ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ ਜੇ ਹੋ ਸਕਿਆ ਤਾਂ। ਨਾਲ ਹੀ ਇਹਦੇ ਪਹਾੜ ਆਏ ਨੇ ਇੱਧਰਲੇ ਪਾਸੇ, ਉਹ ਸਾਹਮਣੇ ਪਹਿਲਾਂ ਮੇਲਾ ਚੱਲੀ ਜਾਂਦਾ ਸੀਗਾ ਜਿਹੜਾ ਵੀਡੀਓ 'ਚ ਦੇਖਿਆ ਤੁਸੀਂ, ਤੇ ਉਹ ਬਸ ਇਹਦੇ ਨਾਲ ਹੀ ਆ। ਉਹ ਸਾਉਣ ਕਰਕੇ ਮੇਲਾ ਹੁੰਦਾ ਸੀ, ਇੱਥੇ ਆ ਕੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਵੀ ਉਹ ਸਾਉਣ ਦਾ ਮੇਲਾ ਹੁੰਦਾ ਇਹਨਾਂ ਦਾ ਕੋਈ ਹੋਊਗਾ, ਆਪਾਂ ਨੂੰ ਤਾਂ ਉਹਦੇ ਬਾਰੇ ਜਾਣਕਾਰੀ ਨਹੀਂ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਚਰਨ ਪਾਏ ਔਰ ਆਏ ਨੇ 1563 ਵਿਕਰਮੀ ਸੰਵਤ। ਆਪ ਜੀ ਮੂਲ ਨਾਨਕ ਸ਼ਾਹੀ ਦੇ ਮੁਤਾਬਕ ਚੱਲੋ ਤੇ 1507। ਗੁਰੂ ਨਾਨਕ ਮਹਾਰਾਜ ਪਹਿਲੀ ਉਦਾਸੀ ਸੁਲਤਾਨਪੁਰ ਲੋਧੀ ਤੋਂ ਸ਼ੁਰੂ ਕੀਤੀ। ਸਾਰਾ ਪੂਰਬੀ ਭਾਰਤ, ਨਾਨਕ ਮਤਾ, ਗੋਰਖ ਮਤਾ, ਹਰਿਦੁਆਰ, ਬਨਾਰਸ, ਬਨਾਰਸ ਤੋਂ ਬਾਅਦ ਗਿਆ, ਗਿਆ ਤੋਂ ਬਾਅਦ ਇਸ ਸਥਾਨ ਤੇ ਆਏ। ਜਦ ਇੱਥੇ ਆਏ ਨਾ, ਤਾਂ ਇੱਥੇ ਦੋ ਪੁਰਾਤਨ ਇਤਿਹਾਸ ਵੀ ਹਨ ਗੁਰੂ ਨਾਨਕ ਮਹਾਰਾਜ ਦੇ ਆਉਣ ਤੋਂ ਪਹਿਲਾਂ ਦਾ।
ਪੁਰਾਤਨ ਆ ਪਹਾੜ ਦੇਖਣ ਵਿੱਚ ਲੱਗਦਾ ਹੈ ਕਿ ਪਹਾੜੀ ਹੈ, ਪਰ ਇਹ ਪਹਾੜ ਹੈ ਨਹੀਂ। ਜੇ ਇਤਿਹਾਸ ਪੜ੍ਹ ਕੇ ਦੇਖੋ ਤੇ ਇਹ ਸੀਗਾ ਹਿੰਦੁਸਤਾਨ ਦੀ ਰਾਜਧਾਨੀ ਆਜ਼ਾਦ ਸ਼ਤਰੂ ਦੇ ਟਾਈਮ ਦਾ, ਤੇ ਜਿਹੜਾ ਰਾਜਾ ਜਰਾਸੰਧ ਉਹਦਾ ਇਹ ਕਿਲ੍ਹਾ। ਔਰ ਆਪਾਂ ਕਿਲ੍ਹੇ ਦੇ ਅੰਦਰ। ਦੂਸਰਾ ਪੁਰਾਤਨ ਹਿੰਦੂਆਂ ਦਾ ਵੀ ਤੀਰਥ ਹੈ ਔਰ 8 ਤੀਰਥ ਨੇ ਤੇ ਉਹਦੇ ਵਿੱਚ ਇਹਦਾ ਵੀ ਇੱਕ ਨਾਂ ਹੈਗਾ।
ਜੀ।
ਵੈਸੇ ਤਾਂ ਬਾਣੀ 'ਚ ਵੀ ਜ਼ਿਕਰ ਹੁੰਦਾ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਉਹਦੇ ਵਿੱਚ ਇਹਦਾ ਵੀ ਇੱਕ ਨਾਂ ਹੈਗਾ ਰਾਜਗ੍ਰਹਿ। ਤੇ ਜਿੱਥੇ ਤੀਰਥ ਉੱਥੇ ਫਿਰ ਮੰਦਰ ਵੀ ਹੈ। ਫਿਰ ਸਾਹਮਣੇ ਇੱਥੋਂ ਹੀ ਮੰਦਰ ਨਜ਼ਰ ਆਉਂਦਾ ਹੈ। ਮੰਦਰ ਤਾਂ ਇਹਨਾਂ ਦਾ ਛੋਟਾ ਹੀ ਹੈ ਜੀ, ਪਰ ਮਹਾਰਾਜ ਜਦ ਇੱਥੇ ਆਏ ਤਾਂ ਹਿੰਦੂਆਂ ਦਾ ਪੁਰਾਤਨ ਮੇਲਾ ਵੀ ਲੱਗਦਾ, ਔਰ ਮਹਾਰਾਜ ਦੇ ਆਉਣ ਤੋਂ ਪਹਿਲਾਂ ਵੀ ਲੱਗਦਾ ਸੀ, ਹੁਣ ਵੀ ਲੱਗਦਾ। ਉਹ ਮੇਲਾ ਨਾ ਹਰ 3 ਸਾਲਾਂ ਤੋਂ ਬਾਅਦ ਇੱਕ 13ਵਾਂ ਮਹੀਨਾ ਬਣਦਾ। ਉਹ ਜਿਹੜਾ 13ਵਾਂ ਮਹੀਨਾ ਬਣਦਾ ਉਹ ਫਿਰ ਇੱਕ ਮਹੀਨਾ ਇੱਥੇ ਮੇਲਾ ਹੀ ਰਹਿੰਦਾ। ਨਾਂ ਵੀ ਹੈ ਮਲ ਮਾਸ, ਕਹਿੰਦੇ ਮਲ ਤੇ ਮਲ ਕਹਿੰਦੇ ਗੰਦ ਨੂੰ, ਮਾਸ ਤੇ ਮੀਟ ਨੂੰ, ਯਾਨੀ ਮੰਨ ਕੇ ਮੈਲ ਸਾਫ਼। ਇਹ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਤੀਰਥ ਵਿੱਚ ਆਓ, ਕੁੰਡ ਦੇ ਵਿੱਚ ਇਸ਼ਨਾਨ ਕਰੋ ਤੇ ਪਾਪ ਸਾਰੇ। ਦੁਨੀਆ ਨੇ ਵੀ ਮੰਨ ਲਿਆ ਜੀ ਕਿ ਇਸ਼ਨਾਨ ਕਰਾਂਗੇ ਪਵਿੱਤਰ ਹੋ ਜਾਣਾ। ਇਕੱਠ ਤਾਂ ਬੜਾ ਹੁੰਦਾ ਹੈਗਾ, ਹੁਣ ਵੀ ਇਹ ਕੰਮ ਚੱਲੀ ਜਾਂਦਾ ਹੈ। ਪਰ ਮਹਾਰਾਜ ਜਦ ਆਏ ਤਾਂ ਸਿੱਧਾ ਤੀਰਥ ਤੇ ਚਲੇ ਗਏ ਔਰ ਜਾ ਕੇ ਸਾਫ਼ ਖੰਡਨ ਕਰਤਾ ਕਿ ਮੈਂ ਤਾਂ ਨਹੀਂ ਮੰਨਦਾ, ਜੇ ਨਹਾਣੇ ਤੋਂ ਪਾਪ ਸਾਰੇ ਖਤਮ ਹੋ ਜਾਂਦੇ ਤੇ ਪਾਣੀ ਦੇ ਅੰਦਰ ਡੱਡੂ ਮੱਛੀ ਬਥੇਰੇ ਹਨ, ਉਹਨਾਂ ਸਾਰਿਆਂ ਨੂੰ ਤਾਂ ਮੁਕਤੀ ਵੀ ਮਿਲ ਜਾਣੀ ਸੀ, ਪਰ ਮੁਕਤੀ ਤਾਂ ਮਿਲੀ ਨਹੀਂ। ਜਬ ਤੱਕ ਨਾਮ ਨਹੀਂ ਜਪੋਗੇ ਪਾਪ ਨਹੀਂ ਕੱਟ ਸਕਦੇ। ਨਾਮ ਜਪੋ ਤੇ ਪਾਪ ਵੀ ਸਾਰੇ ਕੱਟ। ਗੁਰੂ ਨਾਨਕ ਮਹਾਰਾਜ ਤਾਂ ਹਰ ਤੀਰਥਾਂ ਤੇ ਜਾ ਕੇ ਨਾ ਉਪਦੇਸ਼ ਵੀ ਕੀਤਾ, ਕਰਮ ਕਾਂਡ ਤੋਂ ਵੀ ਬਚਾਇਆ। ਤੇ ਜਿੱਥੇ ਗਏ ਨਾ ਮੰਦਰ ਦੇ ਲਾਗੇ, ਤੇ ਮੰਦਰ ਦੇ ਲਾਗੇ ਦਾ 100 ਗਜ ਦਾ ਏਰੀਆ ਤੇ ਪਹਾੜੀ ਫਿਰ 8 ਮੀਲ ਤੱਕ ਹੈ। ਇਹ ਪਹਾੜਾਂ ਦੇ ਅੰਦਰ ਹੈ ਸਲਫਰ, ਜਿਹਨੂੰ ਗੰਧਕ ਵੀ ਕਹਿੰਦੇ, ਔਰ ਇਹ ਗੰਧਕ ਕਰਕੇ ਨਾ ਪਾਣੀ ਇੱਥੇ ਸਭ ਗਰਮ।
ਇਸ ਇਲਾਕੇ ਦੇ ਅੰਦਰ ਨਾ 22 ਕੁੰਡ ਬਣੇ ਨੇ। ਆਪ ਉਹਨੂੰ ਸੋਮਾ ਕਹਿ ਦੋ, ਚਸ਼ਮਾ ਕਹਿ ਦੋ, ਪਰ ਇੱਥੇ ਕੁੰਡ ਕਹਿੰਦੇ ਨੇ। 22 ਕੁੰਡ ਬਣੇ ਨੇ ਔਰ ਜਿਹੜਾ 22ਵਾਂ ਕੁੰਡ ਉਹ ਆਪਣੇ ਗੁਰੂ ਘਰ ਦੇ ਅੰਦਰ ਹੀ ਹੈ। ਸਭ ਗਰਮ, ਮਹਾਰਾਜ ਜਦ ਆਏ ਉਦੋਂ ਇਹ ਵੀ ਗਰਮ ਸੀ। ਤੇ ਆਹੀ 5-7 ਮੀਲ 'ਚ ਕਿਤੇ ਵੀ ਪੱਟ ਲਓ, ਮਿੱਟੀ ਤਾਂ 5 ਫੁੱਟ ਤੇ ਪੱਥਰ ਤਾਂ 200 ਫੁੱਟ। ਔਰ ਇਹ ਪੱਥਰ ਕਰਕੇ ਨਾ ਤਾਂ ਬੋਰ ਹੋਇਆ ਹੈ ਨਾ ਹੈ, ਤੇ ਜਿਹੜਾ ਪਾਣੀ ਚੱਲਦਾ ਸੀ ਉਹ ਸਭ ਗਰਮ ਸੀ। ਗੁਰੂ ਨਾਨਕ ਮਹਾਰਾਜ ਆਏ, ਮੇਲੇ 'ਚ ਲੋਕਾਂ ਨੇ ਪਛਾਣ ਲਿਆ, ਆ ਕਰਕੇ ਬੇਨਤੀ ਕੀਤੀ, ਮਹਾਰਾਜ ਕਰੋ ਕਿਰਪਾ, ਆਪ ਤਾਂ ਪਰਮੇਸ਼ਰ ਹੀ ਹੋ, ਹਰ ਗੱਲਾਂ ਨੂੰ ਜਾਣਦੇ ਹੋ, ਪਰ ਦਿੱਕਤ ਹਨ ਕਿ ਉੱਪਰੋਂ ਇੰਨੀ ਗਰਮੀ, ਥੱਲੇ ਸਾਰਾ ਜਲ ਗਰਮ ਹੈ, ਪਿਆਸ ਤਾਂ ਦੂਰ ਹੀ ਨਹੀਂ। ਮਹਾਰਾਜ ਤਾਂ ਆਏ ਸੀ ਲੋਕਾਂ ਨੂੰ ਤਾਰਨ ਵਾਸਤੇ, ਵੇਖ ਲਿਆ ਦਿੱਕਤ ਹਨ। ਮਹਾਰਾਜ ਨੇ ਸਹਿਜ ਸੁਭਾਅ ਬਚਨ ਕਰਤਾ, ਇਸ ਕੁੰਡ ਵੱਲ ਇਸ਼ਾਰਾ ਕਰਤਾ ਕਿ ਸਭ ਤਾਂ ਗਰਮ ਨੇ, ਆ ਤਾਂ ਠੰਡਾ ਪਾਣੀ। ਇਹ ਫਿਰ ਬਾਬਾ ਜੀ ਦੇ ਬਚਨ ਤੋਂ ਗਰਮ ਪਾਣੀ ਵੀ ਸੀਤਲ ਹੋ ਗਿਆ, ਨਾਂ ਵੀ ਪੈ ਗਿਆ ਗੁਰੂ ਨਾਨਕ ਸੀਤਲ। ਤੇ ਮਹਾਰਾਜ ਨੇ ਇਸ ਸਥਾਨ ਤੇ ਗਰਮ ਜਲ ਨੂੰ ਸੀਤਲ ਵੀ ਕੀਤਾ, ਨਾਲ ਇੱਥੇ ਗੁਰਬਾਣੀ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਤਨ ਜੋਬਨ ਅਰ ਫੂਲੜਾ, ਨਾਠੀਅੜੇ ਦਿਨ ਚਾਰ, ਪਵਨ ਕੇਰੇ ਪਤ ਜਿਉ ਟਲ ਟੁਲ ਜੁਮਨ। ਤੇ ਜੇ ਇਸ ਇਲਾਕੇ ਦੇ ਅੰਦਰ ਹੁਣ ਵੀ ਗਿਣ ਲਓ ਤੇ ਬਾਈਆਂ ਚੋਂ 21 ਗਰਮ ਹਨ, ਤੇ 22ਵਾਂ ਸੋਮਾ ਆਪਣੇ ਅੰਦਰ ਇਹ ਹੈ ਠੰਡਾ, ਗੁਰੂ ਨਾਨਕ ਸੀਤਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ। ਅਸੀਂ ਜੀ ਸੀਤਲ ਕੁੰਡ ਤੋਂ ਮੱਥਾ ਟੇਕ ਕੇ ਤੇ ਹੁਣ ਤੁਰ ਪਏ ਸ੍ਰੀ hazur sahib ਨੂੰ, ਤੇ ਟਾਈਮ ਹੋ ਗਿਆ ਆਥਣ ਦੇ 3:45 ਹੋ ਗਏ ਜੀ। ਤੇ ਦੇਖੋ 24 ਘੰਟੇ ਦਾ ਰਾਹ ਦਿਖਾਉਂਦਾ ਹੈਗਾ, ਇੱਥੋਂ 1390 ਕਿਲੋਮੀਟਰ ਵਾਟ ਆ ਸ੍ਰੀ hazur sahib. ਤੇ ਫਿਰ ਦੇਖਦੇ ਆਂ ਵੀ ਕਿੰਨਾ ਕੁ ਟਾਈਮ ਲੱਗਦਾ ਜਾਣ ਤੇ। ਹੁਣ ਲਗਭਗ ਲੱਗ ਹੀ ਜਾਂਦਾ, ਕਿਉਂ ਰੈਸਟ ਰੂਸਟ ਹੋ ਜਾਂਦੀ ਆ ਰਾਹ 'ਚ। ਜੇ ਗੱਡੀ 110 ਦੂਸ ਤੇ 100 ਸੂ ਤੇ ਲੈ ਜਾਂਦੇ ਆ ਤਾਂ ਗੱਡੀ 22-23 ਘੰਟੇ ਦਿਖਾਉਂਦਾ ਇਹ। ਊਂ ਤਾਂ ਰਾਹ ਇਹਦੇ 60 ਦੀ ਸਪੀਡ ਨਾਲ ਦਿਖਾਉਂਦਾ ਹੁੰਦਾ ਗਾ। ਆਪਾਂ 2 ਘੰਟੇ ਰੈਸਟ ਕਰ ਲੈਣੀ ਆ ਤੇ ਗੱਲ ਉੱਥੇ ਹੀ ਵਗ ਜਾਣੀ ਆ। ਬਸ ਤੁਰ ਪਈਆਂ ਸੰਗਤਾਂ ਰੋਟੀ ਪਾਣੀ ਖਾ ਕੇ।
ਸਫ਼ਰ ਕਰਦੇ ਕਰਦੇ ਬਰਾਲੀ ਆ ਗਏ। ਬਰਾਲੀ ਦੁਬਾਰੇ ਆ ਕੇ ਫਿਰ ਉੱਤਰ ਪ੍ਰਦੇਸ਼ 'ਚ ਪੈ ਜਾਂਦਾ। ਹੁਣ ਬਸ ਰੋਟੀ ਖਾ ਕੇ ਤੇ ਫਿਰ ਤੁਰਦੇ ਹਾਂ ਅੱਗੇ। ਆ ਜਾਂਦੇ ਇੱਥੇ ਪੰਪ ਤੇ ਲਾ ਲਿਆ ਸੀਗਾ। ਆ ਬੈਠੇ ਸੰਗਤ। ਢਾਬੇ ਵਾਲੇ ਨਾਲ ਡੀਲ ਮਾਰ ਲਈ, ਕਹਿੰਦਾ ਮੈਂ 100 ਰੁਪਏ ਇੱਕ ਥਾਲੀ ਦਾ ਲਊਂਗਾ ਤੇ ਜਿੰਨੀਆਂ ਮਰਜ਼ੀ ਖਾਓ। ਕਹਿੰਦਾ 100 ਰੁਪਏ में कितना मर्जी खाएं ते सब्जी भी तीनों मिलेगी। 3:45 ਵਜੇ ਤੁਰੇ ਸੀਗੇ ਸੀਤਲਕੁੰਡ ਤੋਂ ਤੇ ਹੁਣ ਟਾਈਮ ਹੋ ਗਿਆ 8:17 ਤੇ ਚਾਹ ਪਾਣੀ ਪੀਣ ਖੜੇ ਸੀਗੇ ਜੱਬਲਪੁਰ। ਤੇ ਅਸੀਂ ਸਫ਼ਰ ਕਰਿਆ ਹੁਣ ਤੱਕ 600 ਕਿਲੋਮੀਟਰ ਨੂੰ ਸਫ਼ਰ ਕਰ ਗਏ ਤੇ ਗਾਹਾਂ 500 ਰਹਿ ਗਿਆ ਬਸ। ਲਗਭਗ ਹਾਂ 600 650 ਵਾਂਗੂ ਸਫ਼ਰ ਕਰਕੇ ਤੇ 550 ਰਹਿ ਗਿਆ ਗਾਹਾਂ। ਤੇ ਇੱਥੇ ਸਵੇਰੇ ਪਹੁੰਚ ਗਏ ਅਸੀਂ, 10 ਕੁ ਘੰਟਿਆਂ ਦਾ ਰਸਤਾ ਜੱਬਲਪੁਰ ਦਾ ਉੱਥੋਂ ਲੈ ਕੇ। ਇੱਕ ਬੰਦਾ ਤਾਂ ਸਾਡਾ ਗੱਡੀ 'ਚ ਹੀ ਪਿਆ, ਇਹ ਪਤਾ ਨਹੀਂ ਕਦੋਂ ਉੱਠੂਗਾ। ਤੇ ਦੂਜੇ ਅਸੀਂ ਸਾਰੇ ਚਾਹ ਪੀਣ ਲੱਗ ਗਏ ਆ ਪਏ ਆ। ਤੇ ਕਿਉਂ ਸੰਗ ਤੇ ਸੱਟੋਂ
ਪੀਪਾ।
ਆਇਆ, ਕਹਿੰਦਾ ਬੇਬੇ ਦੇ ਸਾਬੇ 'ਚ ਪੱਕੀਆਂ ਪਕਾਈਆਂ ਖਾਣੀਆਂ ਸੌਖੀਆਂ ਨੇ, ਇਹ ਬੇਬੇ ਨੇ ਬਣਾ ਕੇ ਦਿੱਤੇ ਬਿਸਕੁਟ ਵੀ। ਤੇ ਚਾਹ ਬਣਾ ਲਈ ਬਾਈਆਂ ਤੋਂ। ਆ ਹੁਣ ਗਾਹਾਂ ਤੁਰਦੇ ਆ ਚਾਹ ਪਾਣੀ ਪੀ ਕੇ, ਦਿਖਾਉਣੇ ਆ ਤੁਹਾਨੂੰ ਅੱਗੇ ਦਾ ਸਫ਼ਰ ਫਿਰ ਅੱਗੇ ਜਾ ਕੇ। ਉਹਨੂੰ ਤਾਂ ਠਾਲੋ ਜਿਹੜਾ ਗੱਡੀ 'ਚ ਪਿਆ। ਕੀ ਕੀ ਕਹਿਣਾ ਚਾਹਣਾ ਉਹਦੇ ਬਾਰੇ?
ਉਹ ਕਹਿੰਦਾ ਮੈਂ ਉੱਠਦਾ ਨਹੀਂ, ਕਹਿੰਦਾ ਨਾ ਮੈਂ ਨਹਾਵਾਂ, ਮੈਂ ਕਿਹਾ ਨਵਾਉਂਦੇ ਨੀ ਤੈਨੂੰ ਅਸੀਂ।
ਹਲ ਤੂੰ ਦੱਸ ਯਾਰ।
ਉਹ ਕਹਿੰਦਾ ਨਾ ਤਾਂ ਮੈਂ ਬੁਰਸ਼ ਕਰਾਂ, ਨਾ ਪਲੱਸ ਵਨ ਜਾ ਕੇ ਆਵਾਂ।
ਹਾਂ, ਤੂੰ ਕੀ ਕਹਿਣਾ ਚਾਹਣਾ ਉਹਦੇ ਬਾਰੇ?
ਬਾਹਲੇ ਗਲੋਟੇ ਫਸੇ ਆ ਯਾਰ।
ਦੱਸ ਦੇ ਯਾਰ, ਐਂ ਕਿਉਂ ਕਰਦਾ?
ਪਲੱਸ ਵਨ ਵੀ ਨਹੀਂ ਜਾਂਦਾ ਤੈਨੂੰ ਦੱਸਦਾ।
ਮੈਂ ਵੀ ਦੱਸਦਾ, ਮੈਂ ਬਾਹਲਾ ਗਲੋਟਾ ਫਸ ਗਿਆ ਯਾਰ।
ਅੱਜ 6 ਦਿਨ ਹੋ ਗਏ ਪਲੱਸ ਵਨ ਗਈ ਨੂੰ।
ਤੇ ਜਾਗਦੇ ਅਸੀਂ ਰਹੇ ਆ ਦੋਨੇ। ਉਹ ਤਾਂ ਇਹਨਾਂ ਨੇ ਹਾਜ਼ਰੀ ਤਾਂ ਘੱਟ ਹੀ ਲਵਾਈ ਆ। ਉਹ ਓਏ ਉਹਨੇ ਕਿਹੜੀ ਹਾਜ਼ਰੀ ਲਵਾਈ ਆ, ਸੌਣ ਵਾਲਾ ਉਹਨੇ ਹੀ ਪੂਰਾ ਕਰਿਆ ਸਾਰਾ। ਰਾਹ 'ਚ ਗੁਰਦੁਆਰਾ ਸਾਹਿਬ ਪੈ ਗਿਆ, ਗੁਰਦੁਆਰਾ ਸਾਹਿਬ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ। ਇਹ ਆਪਾਂ ਨੂੰ ਰੋਡ ਤੇ ਪੈ ਜਾਂਦਾ ਗਾ, ਨਾਗਪੁਰ ਤੋਂ ਜਬਲਪੁਰ ਰੋਡ ਤੇ ਆ ਜਾਂਦਾ ਗਾ। ਤੇ ਇੱਥੇ ਬਾਬਾ ਜੀ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਵੀ ਰਾਤ ਨੂੰ ਰਹਿਣ ਖਾਤਰ ਕਮਰੇ ਵੀ ਹੁੰਦੇ ਆ, ਪਰ ਜ਼ਿਆਦਾ ਵੱਡਾ ਗੁਰਦੁਆਰਾ ਤਾਂ ਹੈ ਨਹੀਂ ਇੱਥੇ, 100-200 ਜਾਣੇ ਦੇ ਰਹਿਣ ਖਾਤਰ ਤਾਂ ਜਗ੍ਹਾ ਹੈਗੀ ਹੈਗੀ। ਰੂਮ ਨਹੀਂ ਹੈਗੇ ਕਿ ਵੱਡਾ ਹਾਲ ਆ। ਬਾਬਾ ਜੀ ਕਹਿੰਦਾ ਵੀ ਜੇ ਰਹਿਣਾ ਹੋਵੇ ਤਾਂ ਰਹਿ ਸਕਦੇ ਹੋ ਤੁਸੀਂ। ਇੱਥੋਂ hazur sahib 500 ਕਿਲੋਮੀਟਰ ਬਾਟ ਹੀ ਰਹਿ ਜਾਂਦਾ। ਕਈ ਵਾਰੀ ਆਉਣਾ ਹੁੰਦਾ ਤਾਂ ਇਹ ਗੁਰਦੁਆਰਾ ਸਾਹਿਬ ਵਧੀਆ, ਨਾਲੇ ਵੱਡੇ ਰੋਡ 'ਤੇ ਹੀ ਆ ਜਾਂਦਾ, ਕੋਈ ਦਿੱਕਤ ਪਰੇਸ਼ਾਨੀ ਨਹੀਂ, ਵਿੱਚ ਨਹੀਂ ਵੜਨਾ ਪੈਂਦਾ ਸ਼ਹਿਰ ਵਗੈਰਾ ਦੇ। ਤਾਂ ਆ ਮੇਨ ਰੋਡ 'ਤੇ ਹੀ ਆ ਜਾਂਦਾ, ਜਬਲਪੁਰ ਤੋਂ ਨਾਗਪੁਰ ਰੋਡ ਵੱਜਦਾ ਜੀ ਇਹ। ਬਸ ਜੀ ਹੁਣ ਤੁਰਦੇ ਆ ਜੀ ਅੱਗੇ, ਪ੍ਰਸ਼ਾਦਾ ਪਾਣੀ ਛਕ ਕੇ।